ਹਾਂਜੀ, ਅੱਜ ਵਾਲੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਬਹੁਤ ਹੀ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਨੇ ਅਤੇ handwork ਦੇ ਸੂਟ ਨੇ। ਇਹ ਵਾਲੇ ਚਨੌਨ ਫੈਬਰਿਕ ਰਹੇਗਾ, ਪਰ ਮੀਟਰ ਦੇ ਅਕੋਰਡਿੰਗ ਤੁਸੀਂ ਇਹਨਾਂ ਨੂੰ ਲੈ ਸਕਦੇ ਹੋ। ਉੱਪਰ ਮਿਰਰ ਵਰਕ ਹੈ ਅਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। ਪੰਜ ਮੀਟਰ, ਦਸ ਮੀਟਰ ਜਿੰਨਾ ਤੁਸੀਂ ਫੈਬਰਿਕ ਲੈਣਾ ਲੈ ਸਕਦੇ ਹੋ। ਪ੍ਰਾਈਸ ਆਪਾਂ ਉੱਪਰ ਸਾਰਿਆਂ ਦੇ ਮੈਂਸ਼ਨ ਕੀਤੇ ਹੁੰਦੇ ਨੇ, ਸੇਮ ਪ੍ਰਾਈਸ ਰਹੇਗਾ ਜੀ, ਕੋਈ ਵੀ ਤੁਹਾਡੇ ਤੋਂ ਐਕਸਟਰਾ ਚਾਰਜਸ ਨਹੀਂ ਲਿਆ ਜਾਏਗਾ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਇਹ ਵੈਲਵਟ ਦੇ ਸੂਟ ਨੇ, ਇਹਨਾਂ ਉੱਤੇ ਵਰਕ ਹੋਇਆ, ਦੁਪੱਟੇ ਦੇ ਉੱਪਰ ਵੀ, ਬਾਟਮ ਦੇ ਉੱਪਰ ਵੀ ਐਂਡ ਸ਼ਰਟ ਦੇ ਉੱਪਰ ਵੀ ਵਰਕ ਹੈ ਜੀ। ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਆਪਸ਼ਨ ਇਹਦੇ ਵਿੱਚ ਆਈ ਹੋਈ ਹੈ ਅਤੇ ਇਹਨਾਂ ਨੂੰ ਮੇਰੇ WhatsApp number ਜੋ ਦਿੱਤਾ ਹੁੰਦਾ ਉਹ ਤੇ ਨੰਬਰ 'ਤੇ ਆਰਡਰ ਕਰ ਸਕਦੇ ਹੋ। ਇਹ ਵਾਲਾ ਸੋਫਟ ਔਰਗੈਂਜ਼ਾ ਦੀ ਸ਼ਰਟ ਰਹਿੰਦੀ ਹੈ, ਬਾਟਮ ਵਰਕ ਰਹਿੰਦਾ, ਟੋਟਲ handwork, ਦੋ ਕਲਰ ਦਾ ਦੁਪੱਟਾ ਰਹੇਗਾ ਜੀ। ਇਹ ਵਾਲੇ ਸੂਟ ਆਉਣਗੇ ਕਰੇਪ ਦੇ ਉੱਤੇ, ਫੁਲਕਾਰੀ ਵਾਲੇ ਸੂਟ ਬਣੇ ਹੋਏ ਆ, ਨਾਲ ਦੁਪੱਟੇ ਵੀ ਰੈਡੀ ਹੈ। ਤੁਸੀਂ ਇਹਨਾਂ ਦਾ ਲਹਿੰਗਾ ਵੀ ਬਣਾ ਸਕਦੇ ਹੋ। ਇਹ ਵਾਲੇ ਡੋਪੀਅਨ ਸਿਲਕ ਦੇ ਵਿੱਚ ਸੂਟ ਬਣੇ ਹੋਏ ਨੇ ਜੀ, ਇਹਨਾਂ ਦਾ ਤੁਸੀਂ ਸ਼ਰਾਰਾ ਵੀ ਬਣਾ ਸਕਦੇ ਹੋ। ਇਹ ਵਾਲੇ ਔਰਗੈਂਜ਼ਾ, ਸੋਫਟ ਔਰਗੈਂਜ਼ਾ ਦੀ ਸ਼ਰਟ, ਬਾਟਮ ਨੈਚੁਰਲ ਸਿਲਕ ਦੀ, ਨਾਲ ਦੁਪੱਟਾ ਔਰਗੈਂਜ਼ਾ ਦਾ। ਐਂਡ ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ ਦੇ ਵਿੱਚ ਆਪਣੇ ਮੁਤਾਬਿਕ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ ਸੇਮ ਪ੍ਰਾਈਸ ਦੇ ਵਿੱਚ। ਇਹ ਵਾਲੇ ਸੂਟ ਰਹਿਣਗੇ ਜੀ ਟੈਬੀ ਸਿਲਕ ਦੇ ਉੱਤੇ, ਬਹੁਤ ਹੀ ਜ਼ਿਆਦਾ ਸੋਹਣੇ, ਜਾਗੋ ਫੰਕਸ਼ਨ ਵਾਸਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਹ ਵਾਲੇ ਸੂਟ ਰਹਿਣਗੇ ਸ਼ਿਮਰ ਦੇ ਨਾਲ, ਸ਼ਿਮਰ ਦਾ ਦੁਪੱਟਾ ਆਏਗਾ, ਪਲੇਨ ਬਾਟਮ ਆ ਗਈ, ਹੈਂਡ ਵਰਕ ਹੈ, ਸਲੀਵਸ ਵਰਕ ਵੀ ਆਏਗਾ ਇਹਨਾਂ ਦੇ ਉੱਪਰ। ਇਹ ਵਾਲੇ ਹੈਂਡ ਵਰਕ ਦੇ ਆਪ ਖੁਦ ਤਿਆਰ ਕੀਤੇ ਹੋਏ ਸੂਟ ਹੁੰਦੇ ਆ ਜੀ। ਇਹ ਵਾਲੇ ਰੈੱਡ ਕਲਰ ਦੇ ਸੂਟ ਆਉਣਗੇ, ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਹੈ ਨਹੀਂ ਆਪਣੇ ਪੇਜ 'ਤੇ।